ਮੇਰੀਆਂ ਅੱਖਾਂ 'ਚ ਰੜਕਦਾ ਇਹ।
ਚੱਕ ਚਕਾ ਕੇ ਆਪਾਂ ਮੱਕੀ ਬੀਜਾ ਦਿੰਨੇ ਆ।
ਮੱਕੀ ਬਜਾ ਦਿੰਦੇ। ਹਾਂ, ਕਿਵੇਂ ਜੱਗੂ, ਕੀ ਵੇਨਾ ਉਧਰ?
ਠੀਕ ਆ। ਮੈਂ ਮੱਕੀ ਵੇਣਾ ਬੀਜ ਤੇ ਆਪਾਂ ਵੀ ਯਾਰ।
ਬੀਜ ਲਾ ਮੱਕੀ, ਸੌਖਾ ਹੀ ਆ ਕੰਮ,
ਹਾਂ,
ਏਡਾ ਔਖਾ ਤਾਂ ਹੈ ਨਹੀਂ ਕੰਮ ਮੱਕੀ ਬੀਜਣ ਵਾਲਾ।
ਬੀਜ ਕੇ ਵੇਖੋਗੇ ਫਿਰ।
ਬੀਜ ਦੇ 3-4 ਕਿੱਲੇ, ਕੁਛ ਨਹੀਂ ਹੁੰਦਾ ਇੱਥੇ।
3 ਕਿੱਲਿਆਂ ਦਾ ਇਰਾਦਾ ਯਾਰ,
ਬੀਜ ਦੇ ਚਾਰ ਬੀਜ, ਤਿੰਨ ਕਿ ਤਿੰਨਾਂ ਦਾ ਕੀ ਬੀਜਣਾ ਜੇ ਬੀਜ ਨਹੀਂ ਲੱਗੇ।
ਚਾਰ ਬੀਜ ਕੇ ਫਿਰ।
ਚਾਰ ਬੀਜ ਦੇ, ਵਾਹ ਦੇ ਵਾਹਣ, ਕੁਛ ਨਹੀਂ ਹੁੰਦਾ।
ਚੱਲ ਠੀਕ ਆ।
ਹੁਣ ਆਇਆ ਸੈੱਟ, ਜਿਆਦੇ 3-4 ਕਿੱਲੇ ਮੱਕੀ ਦੇ, ਕੋਈ ਨਹੀਂ ਕਰੂੰ ਲੋਟ ਇਹਨੂੰ ਮੈਂ।
ਹੋਰ ਡਾਕਟਰ ਬਾਈ, ਕੀ ਹਾਲ ਆ?
ਠੀਕ ਆ।
ਬਾਈ, ਵਾਹਣ ਵਾਹੁਣਾ ਸੀ ਯਾਰ।
ਹੁਣ ਹਜੇ ਤੂੜੀ ਤਾਂ ਹੁਣ ਬਣਾਈ ਐ।
ਬਾਈ ਯਾਰ, ਮੱਕੀ ਬੀਜਣੀ ਆ।
ਮੱਕੀ ਬੀਜਣੀ ਆ, ਰਹਿਣ ਦੇ।
ਕਿਉਂ ਬਾਈ? ਕਹਿੰਦੇ ਮੱਕੀ ਬੀਜ ਕੇ ਨਜ਼ਾਰਾ ਹੀ ਬਹੁਤ ਆਉਂਦਾ ਯਾਰ।
ਨਜ਼ਾਰਾ ਤਾਂ ਬਹੁਤ ਆ, ਮਿਹਨਤ ਬਾਹਲੀ ਹੁੰਦੀ ਆ, ਲੋਟ ਨਹੀਂ ਆਉਣੀ ਮੁੜ ਕੇ।
ਕੋਈ ਨੀ ਬਾਈ, ਵੇਖੀ ਜਾਊ ਫਿਰ ਤੂੰ।
ਇਹ ਨਾ ਹੋਵੇ ਮੁੜ ਕੇ ਅਗਲੀ ਹੋਵੇ ਤੇ ਪਾਣੀ ਕੱਸੀ ਦਾ ਪਏ ਤੇ ਸਾਉਣ ਦਾ ਮਹੀਨਾ ਚੜਿਆ ਹੋਵੇ ਤੇ ਤੁਸੀਂ ਤੁਰੇ ਫਿਰਦੇ ਰਹੋ, ਪਨੀਰੀ ਨੂੰ ਤੇ ਅਸੀਂ ਗੋਹ ਵਾਲੀ ਸੁੰਡੀ ਦੀ ਸਪਰੇਅ ਕਰਦੇ ਹੋਈਏ ਝੋਨੇ ਤੇ।
ਨਹੀਂ ਬਾਈ, ਨਹੀਂ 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 ਬਾਈ, ਬੀਜਾਂਗੇ, ਵੇਖਾਂਗੇ ਪੰਗਾ ਲੈ ਕੇ ਤਾਂ।
ਹੈਂ? ਮੈਨੂੰ ਤਾਂ ਕੀ ਆ, ਵਾਹਣ ਤਾਂ ਵਾਹ ਦਿਆਂਗੇ।
ਠੀਕ ਆ ਬਾਈ।
ਵੇਖ ਲਾ, ਸੋਚ ਲਾ,
ਨਹੀਂ ਬਾਈ, ਸੋਚਣਾ ਕੀ ਹੋਇਆ, ਸੋਚ ਲਿਆ ਹਾਂ।
ਲੇਟ ਆ ਤੂੰ ਥੋੜਾ ਜਿਹਾ ਊਂ ਤਾਂ।
ਫਿਰ ਗੇਤਾ ਲਾ ਲਾਂਗੇ ਝੋਨਾ ਹੋਰ ਕੋਈ।
ਗੇਤਾ ਥੋੜਾ ਲੱਗੂ, ਪਛੇਤਾ ਲੱਗੂ।
ਪਛੇਤਾ ਲੱਗ ਜੂ,
ਪਛੇਤਾ ਕਿਹੜਾ ਲਾਏਗਾ ਜੀ?
ਲਾ ਲਾਂਗੇ ਬਈ 26 26 ਕੋਈ।
ਠੀਕ ਆ, ਵੇਖ ਲਾ, ਪੁੱਛ ਲਾ ਘਰਦਿਆਂ ਨੂੰ ਕੀ ਕਹਿੰਦੇ ਆ ਮੱਕੀ ਦਾ।
ਠੀਕ ਆ ਬਾਈ,
ਠੀਕ ਆ, ਵਾਹ ਦਿਆਂਗੇ, ਕੋਈ ਨੀ।
ਓਕੇ ਬਾਈ, ਠੀਕ ਆ।
ਠੀਕ ਆ।
ਟਰੈਕਟਰ ਵਾਹੀ ਜਾਂਦਾ ਤੇ ਹੁਣ ਬਈ 3 ਕਿੱਲੇ ਮੱਕੀ ਦੇ ਬੀਜ ਦੇਣੇ ਤੇ ਨਜ਼ਾਰਾ ਹੀ ਆ ਜਾਣਾ ਹੁਣ ਆਪਾਂ ਨੂੰ।
ਕਿਵੇਂ ਆ ਜੱਗੂ?
ਠੀਕ ਆ ਭਰਾ।
ਹੋਰ ਠੀਕ ਆ?
ਵਧੀਆ। ਮੱਕੀ ਬੀਜ ਲਈ ਆਪਣੀ?
ਹਾਂ, ਮੱਕੀ ਤਾਂ ਬੀਜਤੀ ਸੀ ਬਈ, ਮੈਂ ਪਾਣੀ ਵੀ ਲਵਾਤਾ ਸੀਗਾ, ਇੱਥੋਂ ਤੱਕ ਰੇਹ ਵੀ ਪਵਾਤੀ ਸੀਗੀ।
ਅੱਛਾ, ਠੀਕ ਆ।
ਬਸ ਤੂੰ ਧਿਆਨ ਹੀ ਨਹੀਂ ਦਿੰਦਾ, ਹੁਣ ਤਾਂ ਕੱਲੀ ਸਪਰੇਅ ਛਿੜਕਣ ਰਹਿ ਗਈ।
ਉਹ ਮੈਂ ਗਿਆ ਸੀ ਕਿਤੇ, ਮੈਂ ਗਿਆ ਸੀ ਯਾਰ।
ਤੂੰ ਧਿਆਨ ਦਿਆ ਕਰ ਬਈ ਇੱਥੇ।
ਠੀਕ ਆ,
ਹੋਰ ਦੱਸ ਕਿਵੇਂ ਹੈਗਾ?
ਬਸ ਆਟਾ।
ਸੈੱਟ ਹੈਗਾ? ਹੁਣ ਤਾਂ ਕੱਲੀ ਦਵਾਈ ਛਿੜਕਣ ਵਾਲੀ ਰਹਿ ਗਈ।
ਠੀਕ, ਦਵਾਈ ਵੇਹਣੀ ਆ ਸੁਬਾਹ ਨੂੰ ਫਿਰ।
ਸੁਬਾਹ ਨੂੰ ਫਿਰ ਛਿੜਕ ਦਵਾਈ, ਬਹੁਤ ਦਿਨ ਪੈ ਗਏ।
ਠੀਕ ਆ, ਓਕੇ, ਚੰਗਾ ਬਈ।
ਚੰਗਾ।
ਪੰਗਾ ਹੀ ਦਵਾਤਾ ਆਪ ਤਾਂ, ਆਪ ਤਾਂ 3 ਕਿੱਲੇ ਮੱਕੀ ਬਜਾ ਕੇ ਆਪ ਦਾ ਮੈਂ ਅੰਦਰ ਪਿਆ ਤੇ ਮੈਨੂੰ ਇੱਥੇ ਸਪਰੇਅ ਕਰਨ ਲਾਇਆ ਪਿਆ। ਗਾਂਹ ਨੂੰ ਨਹੀਂ ਮੈਂ ਪੰਗਾ ਲੈਂਦਾ ਮੱਕੀ ਦਾ।
ਮੱਕੀ ਵੀ ਆ ਕੇ ਧਰਤੀ ਭੈਣ ਸਿਆਪਾ ਹੀ ਕਰ ਲਿਆ ਪਤਾ ਯਾਰ, ਪੰਗਾ ਪਾ ਲਿਆ।
ਹਾਂ, ਆ ਗਈ ਪੰਗਾ ਲਈ ਬੈਠਾ ਓਏ।
ਆਲਾ ਭਰਾਵਾ, ਕੋਈ ਦੁਸ਼ਮਣੀ ਕੱਢ ਗਿਆ।
ਕਿੰਨਾ ਵਾਹ ਲਾਤਾ ਮੱਕੀ ਦਾ?
3 ਕਿੱਲੇ
ਤੇਰੀ ਭੈਣ
ਪੰਗਾ ਹੀ ਲੈ ਲਿਆ ਪਤਾ ਆ।
ਆਹ ਤਾਂ ਵੱਡਾ ਹੀ ਕੰਮ ਜਾਫਤਾ ਚੱਕਤਾ।
ਮੈਨੂੰ ਇੱਥੇ ਸਪਰੇਅ ਚ ਵਾੜਿਆ ਤੇ ਆਪ ਅੰਦਰ ਪਏ ਆ ਪੱਖੇ ਛੱਡੀ।
ਮੈਂ ਵੀ ਤੈਨੂੰ ਵੇਖ ਕੇ ਆਇਆ, ਮੈਂ ਕਿਹਾ ਕੱਲਾ ਝੂਟੀ ਜਾਣਾ।
ਤੇ ਹੋਰ ਯਾਰ
ਇਹ ਬੰਦਾ ਤਾਂ ਇੱਕ ਤੇਰੇ ਨਾਲ ਚਾਹੀਦਾ ਯਾਰ।
ਕਿੱਥੇ ਭਰਾਵਾ ਦੁਸ਼ਮਣੀ ਕੱਢ ਗਏ ਤਾਂ ਐ ਨਹੀਂ ਭਰਾਵਾ, ਆਪ ਹੀ ਔਖਾ ਸੌਖਾ ਚੱਕਦਾ।
ਕੋਈ ਡਰਮੀ ਚਕਾਉਣ ਵਾਲਾ ਵੀ ਹੈ ਨਹੀਂ ਪਤੰਦਰਾ ਕੋਈ ਆ। ਧੱਕਾ ਉਹਦਾ ਯਾਰ, ਆਪ ਗਰਮੀ ਚ ਅੰਦਰ ਪਏ ਆ।
ਹੋਰ ਯਾਰ ਆਪ ਅੰਦਰ ਪਏ ਆ, ਏਸੀ ਲਾਏ ਵੇ ਆ, ਮੈਨੂੰ ਇੱਥੇ ਤਾੜਿਆ ਮੈਂ ਸਪਰੇਅ ਕਰਕੇ ਆ ਤੂੰ ਛੇਤੀ।
ਹੋਰ ਯਾਰ, ਮੈਂ ਤਾਂ ਆਪ ਆਹ ਵੇਖਣ ਆਇਆ ਸੀਗਾ ਯਾਰ।
ਤੂੰ ਅੱਗ ਲਾਉਣਾ ਆ?
ਨਹੀਂ ਨਹੀਂ, ਮੈਂ ਤਾਂ ਚਰੀ ਨੂੰ ਪਾਣੀ ਲਾਉਣ ਆਇਆ ਸੀਗਾ ਯਾਰ।
ਅੱਛਾ ਯਾਰ, ਲਾਈਟ ਆਈ ਹੋਈ ਆ?
ਲਾਈਟ ਤਾਂ ਚੱਲੀ ਜਾਂਦੀ ਆ।
ਠੀਕ ਆ।
ਲੈ ਫਿਰ ਧੱਕਾ ਯਾਰ, ਉਹਨੂੰ ਵੀ ਲਾਇਆ ਕਰਕੇ ਤੁਹਾਡੇ ਨਾਲ।
ਉਹ ਨਹੀਂ ਆਉਂਦਾ ਭਰਾਵਾ, ਕੀ ਕਰਗੇ, ਜਦੋਂ ਆਪਦੇ ਲਈ ਫਿਰ ਕਰਨਾ ਹੀ ਪੈਂਦਾ।
ਇੱਕ ਭੈਣ ਵਾਹਣ ਬਾਹਲਾ ਲਾ ਲਿਆ ਤੂੰ 3 ਕਿੱਲੇ ਆ।
ਇੱਕ ਬਾਲਾ ਲਾ ਲਿਆ, ਚੱਕ ਚਕਾਈ ਚ ਹੀ ਲੱਗ ਗਿਆ।
ਹੁਣ ਧੱਕਾ ਹੋ ਗਿਆ ਤਾਂ ਕਿਸੇ ਨੇ ਉਂਗਲ ਲਾਤੀ ਤੇ
ਹਾਂ ਲਾਤੀ ਬਈ, ਸਹੀ ਗੱਲ ਆ, ਦੁਸ਼ਮਣੀ ਕੱਢੀ ਆ ਕਿਸੇ ਨੇ।
ਕੱਢ ਗਿਆ ਕੋਈ ਦੁਸ਼ਮਣੀ।
ਹਾਂ ਚੰਗਾ ਕੋਈ ਕੱਢੀ ਆ।
ਕੋਈ ਰੜਕ ਕੋਈ ਤੇਰੇ ਤੇ ਤੰਗਦਾ ਤਾਂ ਨਹੀਂ ਸੀਗਾ?
ਨਹੀਂ ਨਹੀਂ, ਹੈ ਦੀ ਹੈ ਤਾਂ ਹੋਊਗਾ ਕੋਈ, ਆਪਾਂ ਨੂੰ ਨਹੀਂ ਚੇਤਾ।
ਹੋਊਗਾ ਕੋਈ। ਹਾਂ, ਚੱਲ ਕੋਈ ਨਹੀਂ, ਹੁਣ ਫਿਰ ਜੇ ਬੀਜੀ ਇਹਦਾ ਪਾਲਣੀ ਤਾਂ ਪੈਣੀ ਆ।
ਕੋਈ ਨਹੀਂ, ਪਤਾ ਨਹੀਂ ਤਾਂ ਪੈਣੀ ਆ ਫਿਰ ਹੁਣ ਕਰਕੇ ਜੇ ਫਾਹਾ ਲੈ ਹੀ ਲਿਆ, ਕਰਨੀ ਪੈਣੀ ਆ ਭਰਾ।
ਚੱਲ ਬਈ, ਹਾਂ ਚੱਲ ਫਿਰ ਕਰ ਲੈ।
ਭਰਾਵਾ ਤੂੰ ਹੀ ਚਕਾ ਦੇ ਡਰਮਾਂ, ਤੂੰ ਹੀ ਤਰਸ ਖਾ ਲਾ ਗਰੀਬ ਤੇ।
ਤੇ ਤੁਹਾਡੇ ਵਾਲ ਨੂੰ ਸੱਦ ਕੇ ਕੰਜਰ ਦਾ, ਮੈਂ ਤੈਨੂੰ ਇੰਨੀਆਂ ਕਿੰਨੀਆਂ ਚਕਾ ਦੂੰਗਾ?
ਚਕਾ ਦੇ ਚਾਰ ਡਰਮਾਂ ਚਕਾ ਦੇ।
ਚਾਰ ਕਿਉਂ, 3 ਕਿੱਲਿਆਂ ਦਾ ਡਰਮਾਂ ਹੀ ਬਹੁਤ ਪਾਉਣੀਆਂ। ਚੱਲ ਇੱਕ ਅੱਧੀ ਚਕਾ ਦਿੰਦਾ ਮੈਂ।
ਚੱਲ ਐਂ ਕਰ ਲਾ ਫਿਰ ਹੁਣ
ਚੱਲ ਆ ਢੱਕਣ ਫਿਰ ਛੇਤੀ ਛੇਤੀ ਪਾ।
ਚੱਲ ਹੋ ਜਾ
ਚੱਲ ਚਕਾ ਦਿੰਦਾ ਜਿਹੜੀਆਂ ਤੈਨੂੰ ਚਾਰ ਚਕਾਉਣੀਆਂ।
ਮੁੜ ਕੇ ਸਾਥ ਲਾਂਗੇ ਉਹਨਾਂ ਨੂੰ,
ਉਹਨਾਂ ਨੇ ਕਿਹਨੇ ਆਉਣਾ? ਕਿਸੇ ਨੇ ਨਹੀਂ ਆਉਣਾ ਤੇਰੇ ਮਗਰ, ਤੈਨੂੰ ਇਕੱਲੇ ਨੂੰ ਉਡਾਇਆ ਵਾ।
ਔਖੇ ਸੌਖੇ ਕਰ ਲਾਂਗੇ ਹੋਰ ਕੀ ਆ। ਲਿਆ ਪਾਣੀ ਚੱਲ।
ਚੱਲ,
ਔਖਾ ਹੋਇਆ ਪਿਆ ਯਾਰ ਦੁਪਹਿਰ ਦਾ ਤਾਂ ਬਸ ਗਰਮੀ ਵਾਲੀ ਆ।
ਕਿਉਂ ਲੈਣਾ ਪੰਗਾ ਮੇਰੇ ਨਾਲ? ਕਿਵੇਂ ਆ, ਸੈੱਟ ਆ ਇਹ?
ਇਹ ਤਾਂ ਔਖਾ ਹੀ ਬਾਹਲਾ ਕੰਜਰ ਦਿਆ, ਦੁਪਹਿਰੇ ਲੱਗਿਆ ਪਿਆ।
ਔਖਾ ਸਾਰੇ ਸੜਕ ਤੇ।
ਸ਼ਾਮ ਬਾ ਆ ਹੀ ਰਹਿ ਗਈਆਂ ਤਿੰਨ ਕੁ ਵੱਟ।
ਨਹੀਂ ਲੈ ਲੈਣ ਪੰਗਾ ਮੇਰੇ ਨਾਲ ਹੋਰ ਮਾੜਾ ਜਿਹਾ।
ਨਹੀਂ ਨਹੀਂ, ਇਹ ਤਾਂ ਇਕੱਲਾ ਹੀ ਲੱਗਿਆ ਪਿਆ, ਡਰਮੀਆਂ ਨੂੰ ਚਕਾਉਣ ਨੂੰ ਹੈ ਨਹੀਂ, ਮੈਂ ਚਕਾਈਆਂ ਇਹਦੇ ਨਾਲ ਆ ਕੇ ਦੋ।
ਤੂੰ ਕਾਹਤੋਂ ਲੱਗਦਾ ਵੇਖਣ ਦੇ ਨੂੰ ਦੋ ਹੱਥ ਤੇਰਾ।
ਨਹੀਂ ਉਹਦਾ ਕੱਦ ਵਾ ਵਾ, ਇਕੱਲਾ ਹੀ ਚੱਕ ਲੂ।
ਇਹ ਕਹਿੰਦੇ ਮੱਕੀ ਬੀਜਣੀ ਆ, ਭੱਜਿਆ ਫਿਰੇ ਕਿਤੇ ਕਿਹਦੇ ਕੋਲ ਕਿਹਦੇ ਕੋਲੇ।
ਹਾਂ, ਕਿੰਨੀ ਕਰੇਗੀ
ਹਾਂ ਬਾਹਰ ਹੈਗੇ ਥੋੜੇ
ਸੜਕ ਦੇ ਕੋਈ ਨਹੀਂ, ਸੌਖਾ ਹੀ ਆ ਕੰਮ ਤਾਂ।
ਚੜਕੀ ਭਰਾਵਾ, ਇਕੱਲੇ ਨੇ ਪੰਗਾ ਲੈ ਲਿਆ, ਹੁਣ ਤਾਂ ਔਖਾ
ਨਹੀਂ ਨਹੀਂ, ਸੌਖਾ ਹੀ ਆ ਕੰਮ,
ਤੂੰ ਤਾਂ ਮੱਲਾ ਗਰਮੀ ਵਾਲੀ।
ਗਰਮੀ ਬਾਹਲੀ ਇੱਕ ਦਾ ਭਰਾਵਾ, ਕੀ ਕਰਗੇ, ਕੱਲਾ ਫਿਰਦਾ ਇੱਥੇ ਤੇਰੇ ਸਾਹਮਣੇ।
ਬੰਦਾ ਰੱਖ ਲੈਣਾ।
ਇਸ ਮੌਕੇ ਤਾਂ ਯਾਰ ਮੈਨੂੰ ਲੱਗਦਾ ਦਵਾਈ ਨੇ ਨਹੀਂ ਕਰੰਟ ਕੱਢਣਾ, ਹੱਥ ਨਹੀਂ ਛੜਕੀ ਹੁਣ, ਹੱਥ ਨਹੀਂ ਛੜਕੀ, ਦੁਪਹਿਰਾ ਹੋਇਆ ਪਿਆ।
ਹੈਂ ਹੱਥ ਨੇ ਹੋਰ 100 ਕੰਮ ਹੋ ਜਾਂਦੇ ਆ।
ਜਾਂ ਹੱਥ ਨੇ ਲੈ ਪੇਟੀ, ਅਸੀਂ ਲੱਗ ਜਾਂਦੇ ਨਾਲ, ਵੇਖ ਲੈ।
ਪੇਟੀ ਮਹਿੰਗੀ ਪੈ ਜਾਣੀ ਆਪਾਂ ਨੂੰ।
ਬਸ ਨਾਲ ਹੀ ਲੱਗਾਂਗੇ।
ਕੰਜਰ ਦੇ ਤੇਰੇ ਨਾਲ ਨਾਲ ਵੀ ਲੱਗਾਂਗੇ, ਦੋ ਬੋਤਲਾਂ ਨਾਲ ਕੰਮ ਨਿਬੜ ਜਾ।
ਉਹ ਸਾਡਾ ਵੀ ਨੀ ਜੀ ਕਰਦਾ ਦੁਪਹਿਰੇ ਲੱਗਣ ਨੂੰ।
ਹਾਂ,
ਹੋਰ ਵੇਖ ਲੈ,
ਇੱਕ ਬੋਤਲ ਨੇ ਕੰਮ ਕਰ ਦੇਣਾ।
ਦੇਖ ਲੈਨੇ ਆ ਫਿਰ, ਹੋਰ ਕੀ ਆ।
ਜਿੱਥੇ ਇੰਨੇ ਸੀ ਹੋਰ ਸਹੀ 100 200।
ਸਹੀ ਗੱਲ ਆ। ਫਿਰ ਫਾਹਾ ਜਿਹੜਾ ਫਾਹਾ ਲੈ ਆਏ ਅੱਡਿਆਂ ਜਾ ਕੇ, ਫਿਰ ਵੇਖ ਬੋਤਲ ਵੀ ਗਈ ਫਿਰ।
ਚਲ ਬੋਤਲ ਨਹੀਂ ਜਾਂਦੀ, ਬੋਤਲ ਕੰਮ ਵੀ ਕਰੂਗੀ।
ਚਾਹ ਕਰ ਪੂਰੀ, ਚੱਲ ਚੱਲ ਆਹ ਕਰ ਪੂਰੀ ਜਰਾ।
ਚੱਲ ਮੈਂ ਪੂਰੀ ਕਰ ਲਾਂ ਫਿਰ, ਚੱਲਦੇ।
ਆ ਤੇਰੇ ਮਾਰੀ
ਇਹਦਾ ਕਿੱਧਰੋਂ ਆ ਗਿਆ? ਹਾਂ,
ਉਹ ਆਇਆ ਭਰਾਵਾ, ਡਰਮੀਆਂ ਚਕਾ ਦੇ ਯਾਰ।
ਆਉਣਾ।
ਆਇਆ ਦੋ ਚਾਰ ਤਾਂ ਮੈਂ ਚਕਾ ਦੀਆਂ, ਤੂੰ ਵੀ ਚਕਾ ਦੇ।
ਓਏ ਆ ਜਾਨਾ, ਗਰਮੀ ਥੋੜੀ ਆ।
ਤੇ ਗਰਮੀ ਮੈਨੂੰ ਵੀ ਗਰਮੀ ਲੱਗਦੀ ਤੇ ਭਰਾਵਾ ਕੱਲੇ ਨੂੰ ਫਸਾਇਆ ਪਿਆ।
ਠੀਕ ਆ, ਆਉਣਾ।
ਆ ਜਾ ਕਰਾਂ।
ਠੀਕ ਆ।
ਆ ਕਹਿ ਨੂੰ ਚੱਲਿਆ?
ਮੱਕੀ ਕੋਲੇ ਇਹ ਚੱਲਿਆ ਹੁਣ।
ਉਰੇ ਆ ਪਾਲੀ, ਉਰੇ ਆ।
ਆ ਗਿਆ।
ਕਹਿ ਨੂੰ ਚੱਲਿਆ?
ਉਹ ਸਾਡੇ ਵਾਲਾ ਫੋਨ ਲਾਈ ਜਾਂਦਾ ਖੇਤ ਆ, ਕਹਿੰਦਾ ਮੱਕੀ ਤੇ ਸਪਰੇਅ ਛਿੜਕਣੀ।
ਆਇਆ ਬਾਇਆ ਕਰ ਲੂ ਉਹ।
ਬਹਿ ਜਾ, ਕਰ ਲੂ ਆਪੇ, ਤੰਗੀ ਜਾਂਦਾ ਤੰਗੀ ਜਾਂਦੇ ਨੂੰ
ਬਾਇਆ, ਆ ਜਾ ਆ ਜਾ, ਲੱਗਿਆ ਰਹਿਣ ਦੇ।
ਕਹੀ ਜਾਂਦੇ ਆ, ਆਪੇ ਕਰ ਲੂ।
ਲੱਗਿਆ ਰਹਿਣ ਦੇ ਕੰਜਰ ਦੇ।
ਬਾਇਆ ਤੂੰ ਨਜ਼ਾਰੇ ਲੈ।
ਹੋਰ ਕਿਵੇਂ ਆ?
ਸੈੱਟ ਆ ਵਧੀਆ, ਕੀ ਬੰਦ
ਹੱਥ ਨਹੀਂ ਕਰ ਲਿਓ ਕੰਜਰ ਤੇ, ਹੁਣ ਤਾਂ ਦਵਾਈ ਨੇ ਅਸਰ ਹੀ ਨਹੀਂ ਕਰਨਾ।
ਵਧ ਐਵੇਂ ਬਾਹਰ ਡੱਕਿਆ ਵਾ, ਦੁਪਹਿਰੇ ਲੱਗਿਆ ਰਹਿੰਦਾ।
ਕਿ ਉਹਨੂੰ ਬਗਲ ਕਿਉਂ ਦਿੱਤੀ ਆ ਮੱਕੀ ਲਾ ਨੂੰ?
ਕੀ ਪਤਾ ਕਿਹਦੇ ਚੱਕ ਦੇ ਕੇ ਵਜਾਤੀ।
ਚੱਲ ਲੱਗਾ ਰਹਿਣ ਦੇ ਫਿਰ।
ਲੱਗਿਆ ਰਹਿਣ ਦੇ ਨੂੰ, ਕਰਨ ਦੇ ਕੱਲੀਆਂ। ਉਹਨੂੰ ਵੀ ਮੱਕੀ ਦਾ ਬਾਹਲਾ ਸੀਗਾ ਵੀ ਮੱਕੀ ਬੀਜਣੀ,
ਇਹਨੇ ਵੀ ਚਾਅ ਸੀ ਮੈਂ ਮੱਕੀ ਬੀਜਾਂ, ਹੁਣ ਪਤਾ ਲੱਗਦਾ
ਹਜੇ ਤਾਂ ਲੱਗੂਗਾ। ਰੇ ਪਾਤੀ ਕਿ ਨਹੀਂ?
ਕਿੱਥੇ ਰਹਿੰਦੀ ਹੈ ਹਲੇ ਰੇ। ਉਹ ਫੇਰ ਆ ਗਿਆ ਉਹਦਾ, ਸਾਡੇ ਵਾਲੇ ਦਾ।
ਉਹਦਾ
ਹੈਲੋ, ਹਾਂ,
ਓਏ ਆਇਆ ਖੇਤ?
ਆਉਣਾ ਹੁਣ, ਕਾਹਦੀ ਕਾਹਲੀ ਆ?
ਆਇਆ ਨਹੀਂ, ਮੈਂ ਦਵਾਈ ਸਰ ਛੜਕ ਲੈਣੀ ਆ ਮੱਕੀ ਦੇ ਸਾਰੀ ਤੇ।
ਐਵੇਂ ਸੜਕ ਦੇਗਾ? 15,000 ਆਇਆ ਤਿੰਨਾਂ ਕਿੱਲਿਆਂ ਤੇ ਖਰਚਾ।
ਭੈਣ ਦਾ ਮੈਂ ਠੇਕਾ ਲਿਆ ਯਾਰ ਫਿਰ ਸਾਰੀ ਤੇ।
ਫਿਰ ਮੈਨੂੰ ਨਹੀਂ ਪਤਾ, ਹੋਰ ਕਿਸੇ ਨੂੰ ਸੱਦ ਲਾ, ਮੈਂ ਇੱਥੋਂ ਨਹੀਂ ਆਈਦਾ।
ਚੱਲ ਠੀਕ ਹੈ, ਨਾ ਹੀ ਫਿਰ ਮੈਂ ਸੜਕ ਲੈਣੀ ਸਾਰੀ ਤੇ।
ਆ ਗਿਆ ਫਿਰ ਮੈਂ। ਮਸਾਂ ਖੜਾ ਛੜਾਈਦਾ ਤੂੰ ਵੀ।
ਜਾ ਜਾ ਵੜਾ ਕੰਜਰ ਦੇ, ਛੜਕਾ ਦੇ ਭੈਣ ਰਹਿਣ, ਇੱਥੇ ਹੀ ਵਿਹਲੇ ਹੀ ਆ।
ਜਾਨਾ ਫਿਰਦਾ ਰਹਿਣ ਦੇ, ਉਹਨੂੰ ਵਿਹਲਾ ਹੀ ਆ। ਚੱਲ ਮੈਂ ਜਾਨਾ।
ਚੱਲ ਲਵਾ ਦੇ 10 ਮਿੰਟ।
ਜਾ ਵੜਾ 10 ਮਿੰਟ ਜਾ, ਉੱਡ ਜਾ।
ਬਸ।